ਮੇਰੇ ਸਤਿਗੁਰ ਕਲਗੀਆਂ ਵਾਲਾ, ਉਹ ਪੁੱਤ ਕੌਮ ਦੇ ਲੇਖੇ ਲਾ ਕੇ, ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਉਹ ਮੇਰੇ ਸਤਿਗੁਰ ਕਲਗੀਆਂ ਵਾਲਾ। ਉਹ ਮੇਰੇ ਸਤਿਗੁਰ ਕਲਗੀਆਂ ਵਾਲਾ, ਉਹ ਪੁੱਤ ਕੌਮ ਦੇ ਲੇਖੇ ਲਾ ਕੇ, ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਉਹ ਮੇਰੇ ਸਤਿਗੁਰ ਕਲਗੀਆਂ ਵਾਲਾ। ਮੈਂ ਕਦੇ ਕਦੇ ਇਹ ਸੋਚਾਂ, ਤੂੰ ਕਿਸ ਮਿੱਟੀ ਦਾ ਬਣਿਆ, ਉਹ ਧੰਨ ਗੁਜਰੀ ਵਰਗੀ ਮਾਤਾ, ਜਿਨ੍ਹੇ ਐਸਾ ਪੁੱਤਰ ਜਣਿਆ। ਉਹ ਹੱਥ ਵਿੱਚ ਕਿਰਪਾਨ ਫੜਾ ਕੇ, ਖੰਡੇ ਦੀ ਪਾਹੁਲ ਛਕਾ ਕੇ, ਉਹ ਹਾਲੇ ਵੀ ਆਖੀ ਜਾਵੇ, ਉਹ ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰੇ ਸਤਿਗੁਰ ਕਲਗੀਆਂ ਵਾਲਾ। ਉਹ ਪੁੱਤ ਕੌਮ ਦੇ ਲੇਖੇ ਲਾ ਕੇ, ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰੇ ਸਤਿਗੁਰ ਕਲਗੀਆਂ ਵਾਲਾ। ਕੁਦਰਤ ਵੀ ਅੱਥਰੂ ਕੇਰੇ, ਉਹਦੀ ਤੱਕ ਕੇ ਦਰਦ ਕਹਾਣੀ, ਉਹ ਫੁੱਲ ਛੱਡ ਗਏ ਖੁਸ਼ਬੂਆਂ, ਪੱਥਰ ਵੀ ਹੋ ਗਏ ਪਾਣੀ। ਪਿਆਰੇ ਨੂੰ ਮਿੱਤਰ ਬਣਾ ਕੇ, ਸਾਰਾ ਦਿਲ ਦਾ ਹਾਲ ਸੁਣਾ ਕੇ, ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਉਹ ਮੇਰੇ ਸਤਿਗੁਰ ਕਲਗੀਆਂ ਵਾਲਾ। ਓਏ ਉਹਨੇ ਛੱਡ ਫੁੱਲਾਂ ਦੀਆਂ ਸੇਜਾਂ ਤੇ ਕੰਡੇ ਯਾਰ ਬਣਾਏ, ਓਏ ਉਹਨੇ ਵਾਰ ਜਿਗਰ ਦੇ ਟੁਕੜੇ ਤੇ ਗਲ ਦਾ ਹਾਰ ਬਣਾਏ। ਸਾਰਾ ਸਰਬੰਸ ਲੁਟਾ ਕੇ, ਆਪਣੇ ਸੀਨੇ ਛੇਕ ਪਵਾ ਕੇ, ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਉਹ ਮੇਰੇ ਸਤਿਗੁਰ ਕਲਗੀਆਂ ਵਾਲਾ। ਜੀ ਉਹ ਸੰਤ ਸਿਪਾਹੀ ਸੂਰਾ, ਇੱਕ ਪਲ ਨਾ ਮੈਨੂੰ ਭੁੱਲਦਾ, ਉਹ ਕੁੱਲ ਆਲਮ ਵਿੱਚ ਦਵਿੰਦਰਾ, ਕੋਈ ਨਾ ਈ ਉਸ ਦੇ ਤੁਲਦਾ। ਵਾਰਿਸ ਇੱਕ ਪੰਥ ਸਜਾ ਕੇ, ਕਵੀਆਂ ਨਾਲ ਪ੍ਰੀਤ ਬਣਾ ਕੇ, ਉਹ ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ। ਉਹ ਮੇਰੇ ਸਤਿਗੁਰ ਕਲਗੀਆਂ ਵਾਲਾ, ਉਹ ਪੁੱਤ ਕੌਮ ਦੇ ਲੇਖੇ ਲਾ ਕੇ ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰੇ ਸਤਿਗੁਰ ਕਲਗੀਆਂ ਵਾਲਾ। ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਦੇ ਲੜ ਲੱਗੋ, ਨਸ਼ਿਆਂ ਦੂਰੋ, ਬਾਣੀ ਨਾਲ ਜੁੜੋ, ਬਾਣੇ ਨਾਲ ਜੁੜੋ, ਤਿਆਰ ਬਰ ਤਿਆਰ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।